ਇਕਾਗਰਤਾ ਤੁਹਾਡੀ ਬਹੁਤ ਮਿਲ ਰਹੀ ਹੈ। ਜੋ ਘਰਾਂ ਵਿੱਚ ਵੀ ਬੈਠੇ ਲਾਈਵ ਸੁਣ ਰਹੇ ਹੋ, ਸਭ ਦੀ ਇਕਾਗਰਤਾ ਇਹੋ ਜਿਹੀ ਹੀ ਚਾਹੀਦੀ ਹੈ। ਕਰੋ ਕਿਰਪਾ, ਮਨ ਜੇ ਕਿਤੇ ਭਟਕ ਰਿਹਾ ਏ, ਮਨ ਨੂੰ ਆਵਾਜ਼ ਮਾਰੋ, ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਘਰੇ, ਤੇ ਇੱਕ ਵਾਰੀ ਗੱਜ ਕੇ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਫਿਰ ਗੱਜ ਕੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਅਸ਼ਟਪਦੀ, ਅੱਠ ਬੰਦਾਂ ਦਾ ਇਹ ਸ਼ਬਦ ਹੈ। ਸੁਖਮਨੀ ਸਾਹਿਬ ਦੇ ਵਿੱਚ ਵੀ ਅਸ਼ਟਪਦੀ ਆਉਂਦੀ ਹੈ। ਅਸ਼ਟਪਦੀ ਤੋਂ ਪਹਿਲਾਂ ਸ਼ਲੋਕ ਹੁੰਦਾ ਹੈ। ਸ਼ਲੋਕ ਭਾਵੇਂ ਦੋ ਪੰਕਤੀਆਂ ਦੋ ਦੋ ਲਾਈਨਾਂ ਦਾ ਹੋਵੇ, ਅਸ਼ਟਪਦੀ ਅੱਠ ਪਦ, 80 ਦੇ ਕਰੀਬ ਲਾਈਨਾਂ, ਪਰ ਸ਼ਲੋਕ ਕੇਵਲ ਸ਼ਲੋਕ ਨਹੀਂ ਹਨ। ਸ਼ਲੋਕ ਦੇ ਆਲੇ ਦੁਆਲੇ ਪੂਰੀ ਅਸ਼ਟਪਦੀ ਦੀ ਵਿਚਾਰ ਘੁੰਮਦੀ ਹੈ। ਬਿਲਕੁਲ ਇਉਂ ਜਾਣੋ ਜਿਸ ਤਰ੍ਹਾਂ 10 ਏਕੜ ਫਸਲ ਬੀਜੀ, 10 ਕਿੱਲੇ ਫਸਲ ਬੀਜੀ ਕਿਸੇ ਕਿਸਾਨ ਨੇ, ਪਰ ਜਦ ਫਸਲ ਉਤਰੀ ਤੇ 10 ਏਕੜ ਬਹੁਤ ਵੱਡਾ ਏਰੀਆ ਹੁੰਦਾ, ਹੋ ਸਕਦਾ ਉਹ ਸਾਰੀ ਫਸਲ ਇੱਕ ਟਰਾਲੀ ਦੇ ਵਿੱਚ ਆ ਜਾਵੇ। ਜਦ ਉਸ ਫਸਲ ਨੂੰ ਜਾ ਕੇ ਬਾਜ਼ਾਰ ਵਿੱਚ ਵੇਚਿਆ ਗਿਆ ਤੇ ਜੋ ਪੈਸੇ ਪ੍ਰਾਪਤ ਹੋਏ ਉਹ ਵੱਡੇ ਨੋਟਾਂ ਦੀ ਗੱਡੀਆਂ ਹੋ ਸਕਦਾ ਦੋ ਜੇਬ ਵਿੱਚ ਹੀ ਆ ਜਾਣ। ਜੇ ਉਸ ਪੈਸੇ ਨਾਲ ਤੁਸੀਂ ਜਾ ਕੇ ਕੋਈ ਹੀਰਾ, ਕੋਈ ਹੀਰੇ ਦੀ ਮੁੰਦਰੀ ਖਰੀਦ ਲਈ ਤੇ ਉਹ ਸਾਰੀ ਬਰਕਤ ਜਿਹੜੀ ਹੈ ਉਹਦੇ 'ਚ ਸਮਾ ਜਾਂਦੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਕੇਵਲ ਇੱਕ ਛੋਟਾ ਜਿਹਾ ਹੀਰਾ ਹੈ ਜਾਂ ਛੋਟੀ ਜਿਹੀ ਮੁੰਦਰੀ ਹੈ। ਨਹੀਂ, ਉਹਦੇ ਵਿੱਚ 10 ਏਕੜ ਦੀ ਪੂਰੀ ਬਰਕਤ ਸਮਾਈ ਹੋਈ ਹੈ। ਬਿਲਕੁਲ ਇਉਂ ਅਸ਼ਟਪਦੀ ਦੀ ਪੂਰੀ ਬਰਕਤ, ਪੂਰੀ ਵਿਚਾਰ ਸ਼ਲੋਕ ਦੇ ਚ ਸਮਾਈ ਹੁੰਦੀ ਹੈ। ਇਸੇ ਤਰ੍ਹਾਂ ਰਹਾਉ ਦੀ ਪੰਕਤੀ ਹੁੰਦੀ ਹੈ ਤੇ ਸ਼ੁਰੂਆਤ ਵਿੱਚ ਜਿਸ ਤਰ੍ਹਾਂ ਸਾਹਿਬ ਸਾਨੂੰ ਸਮਝਾ ਰਹੇ ਨੇ, ਇਸ ਸ਼ਬਦ ਦੇ ਵਿੱਚ ਮਨ ਦੀ ਗੱਲ ਕੀਤੀ ਹੈ। ਮਨ ਦੀ ਗੱਲ ਆਰੰਭ ਤੋਂ ਸ਼ੁਰੂ ਹੋ ਕੇ ਅਖੀਰ ਤੱਕ ਚੱਲੀ ਹੈ।
ਅਖੀਰ ਚ ਸਾਹਿਬ ਨੇ ਮਨ ਨੂੰ ਚੰਚਲ ਕਿਹਾ ਹੈ ਤੇ ਸਾਹਿਬ ਨੇ ਮਨ ਨੂੰ ਦੋ ਵੀ ਕਿਹਾ ਹੈ। ਕਿਸ ਤਰ੍ਹਾਂ ਸਾਹਿਬ ਸਮਝਾ ਰਹੇ ਨੇ ਕਿ ਜੇ ਮਨ ਇੱਕ ਨਾ ਹੋਵੇ ਤੇ ਕੋਈ ਵੀ ਕਾਰਜ ਸਰਦਾ ਨਹੀਂ ਹੈ। ਇਸ ਗੱਲ ਨੂੰ ਸਮਝਣਾ ਹੈ। ਤਵੱਜੋ ਆਪ ਜੀ ਦੀ ਬਹੁਤ ਮਿਲ ਰਹੀ ਹੈ। ਇੱਕ ਵਾਰੀ ਫਿਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੌੜੀ ਗੁਆਰੇਰੀ ਮਹੱਲਾ ਪਹਿਲਾ। ਗੌੜੀ ਰਾਗ ਦੇ ਵਿੱਚ ਮਹੱਲਾ ਪਹਿਲਾ ਦਾ ਅਰਥ ਹੁੰਦਾ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਪਹਿਲੇ ਗੁਰੂ ਕਹਿ ਸਕਦੇ ਹਾਂ, ਪਰ ਪਹਿਲੇ ਗੁਰੂ ਕਹਿੰਦੇ ਆ ਤੇ ਦੂਜਾ ਤੀਜਾ ਗੁਰੂ ਵੀ ਕੋਈ ਹੁੰਦਾ ਹੈ ਤੇ ਆਪਾਂ ਕਹਿੰਦੇ ਹੀ ਹਾਂ 10 ਗੁਰੂ ਨੇ, ਪਰ ਗੁਰਬਾਣੀ ਕਹਿੰਦੀ ਗੁਰੂ ਕੇਵਲ ਇੱਕ ਹੈ, ਜੋਤ ਇੱਕ ਹੈ, ਜੋਤ ਊਹਾ ਜੁਗਤ ਸਾਇ ਸਿਕਾਇਆ ਫੇਰ ਪਲਟੀ ਹੈ। ਇਹਨੂੰ ਇਸ ਤਰ੍ਹਾਂ ਸਮਝਣਾ, ਸਿਧਾਂਤ ਨਹੀਂ ਬਦਲਦਾ, ਸਾਧਨ ਬਦਲਦੇ ਨੇ। ਸਿਧਾਂਤ ਨਹੀਂ ਬਦਲਦਾ, ਸਾਧਨ ਬਦਲਦੇ ਨੇ। ਜਿਸ ਤਰ੍ਹਾਂ ਬੰਦੇ ਨੂੰ ਭੁੱਖ ਲੱਗਦੀ ਹੈ, ਭੁੱਖ ਦਾ ਰੂਪ ਇੱਕੋ ਹੀ ਹੈ। ਭੁੱਖ ਕਿਸੇ ਵੇਲੇ ਵੀ ਲੱਗ ਸਕਦੀ ਹੈ ਤੇ ਲੱਗਦੀ ਹੈ। ਭੁੱਖ ਨਹੀਂ ਬਦਲਦੀ ਕਿਉਂਕਿ ਭੁੱਖ ਸਿਧਾਂਤ ਹੈ, ਪਰ ਸਾਧਨ ਬਦਲਦੇ ਨੇ। ਮਤਲਬ ਕਿ ਖਾਣਾ, ਭੋਜਨ ਜੋ ਹੈ ਉਹ ਬਦਲ ਬਦਲ ਕੇ ਖਾਇਆ ਜਾਂਦਾ ਹੈ। ਭੋਜਨ ਬਦਲ ਸਕਦਾ ਹੈ, ਕੋਈ ਵੀ ਭੋਜਨ ਵਰਤਿਆ ਜਾ ਸਕਦਾ ਹੈ। ਅੱਜ ਜੋ ਖਾਧਾ ਕੱਲ੍ਹ ਹੋ ਸਕਦਾ ਉਹ ਨਹੀਂ ਖਾਵਾਂਗੇ, ਪਰ ਭੁੱਖ ਉਹੀ ਰਹੇਗੀ। ਬਿਲਕੁਲ ਇਉਂ ਗੁਰੂ ਉਹੀ ਹੈ, ਗੁਰੂ ਨਾਨਕ ਜੋਤ, ਪਰ ਕਾਇਆ ਬਦਲੀਆਂ ਨੇ, ਸਾਧਨ ਬਦਲਿਆ। ਜਿੱਥੇ ਜੋਤ ਨੇ ਟਿਕਣਾ ਸੀ ਉਹ ਸਾਧਨ ਬਦਲਿਆ। ਤੇ ਭੁੱਖ ਬੰਦੇ ਤੈਨੂੰ ਭੋਜਨ ਦੀ ਵੀ ਹੁੰਦੀ ਹੈ, ਭੁੱਖ ਤੈਨੂੰ ਭਜਨ ਦੀ ਵੀ ਹੋਣੀ ਚਾਹੀਦੀ ਹੈ। ਉਹ ਭੋਜਨ ਜੋ ਹੈ ਉਹ ਤਨ ਦੀ ਖੁਰਾਕ ਹੈ, ਪਰ ਇਹ ਭੋਜਨ ਜੋ ਇਸ ਵੇਲੇ ਤੂੰ ਛਕ ਰਿਹਾ ਹੈ ਰੂਹ ਦੀ ਖੁਰਾਕ ਹੈ। ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ, ਖਾਵੈ ਖਰਚਾ ਰਲ ਮਿਲ ਭਾਈ, ਤੋਟ ਨਾ ਆਵੈ ਵਧ ਦੋ ਜਾਈ। ਇਹ ਭੋਜਨ ਹੈ ਤ੍ਰਿਪਤ ਭਈ।